ਸਰੋਵਰ ਦਾ ਜ਼ਿਕਰ ਹੈ। ਕਹਿੰਦੇ ਨਾ ਛੱਪੜੀ ਤੇ ਰਹਿੰਦਾ ਅਤੇ ਨਾ ਉਹ ਕਿਸੇ ਤਲਾਅ ਤੇ ਹੁੰਦਾ, ਸਮੁੰਦਰਾਂ ਤੇ ਹੀ ਰਹਿੰਦਾ ਹੈ। ਤੜਫ ਤੜਫ ਕੇ ਉਹਨੇ ਮਰ ਜਾਣਾ। ਘਾਹ ਫੂਸ ਉਹਨੇ ਨਹੀਂ ਖਾਣਾ, ਕੋਈ ਕਿਸੇ ਪ੍ਰਕਾਰ ਦਾ ਖਾਣਾ ਉਹਨੇ ਹੋਰ ਨਹੀਂ ਖਾਣਾ। ਉਹਨੇ ਖਾਣਾ ਤਾਂ ਡੁਬਕੀ ਮਾਰਨੀ ਹੈ ਸਮੁੰਦਰ ਦੇ ਵਿੱਚ। ਸਮੁੰਦਰ ਦੇ ਵਿੱਚ ਮੋਤੀ ਉਹਦਾ ਖਾਣਾ ਹੈ, ਮੋਤੀਆਂ ਨੂੰ ਖਾਵੇਗਾ। ਅਤੇ ਮੋਤੀ ਜਿਹੜੇ ਨੇ ਬੇਕੀਮਤੀ ਨੇ, ਕੋਈ ਜਿਹਨੂੰ ਆਪਾਂ ਅਨਮੁੱਲ ਕਹਿ ਦਿੰਦੇ ਹਾਂ, ਉਹ ਨੇ ਮੋਤੀ, ਉਹਦਾ ਖਾਣਾ ਹੈ। ਉਹ ਰਹਿੰਦੇ ਕਿੱਥੇ ਨੇ? ਮਾਨ ਸਰੋਵਰ ਤੇ ਰਹਿੰਦੇ ਨੇ, ਸਮੁੰਦਰ ਤੇ ਰਹਿੰਦੇ ਹਨ।
ਕਰੋ ਨਾ ਮੁਕਤਾ ਕਰੇ ਆਹਾਰਾ।
ਕਰਨੋ ਮੁਕਤਾ ਕੇਰ ਆਹਾਰਾ, ਮੰਨ ਲਓ ਕਰਨੋ ਮੁਕਤਾ, ਮੁਕਤਾ ਮੋਤੀ। ਹੁਣ ਉਹ ਆਹਾਰ ਬਣਾਉਂਦਾ ਮੋਤੀਆਂ ਨੂੰ। ਉੱਥੇ ਰਹਿੰਦਾ ਸਮੁੰਦਰ ਦੇ ਤੱਟ ਤੇ। ਉਹਨੇ ਸਮੁੰਦਰ ਦੇ ਜਦੋਂ ਉਹਨੂੰ ਭੁੱਖ ਲੱਗਣੀ ਹੈ, ਸਮੁੰਦਰ ਦੇ ਵਿੱਚ ਡੁਬਕੀ ਮਾਰਨੀ ਹੈ, ਕਿੱਥੇ ਮੋਤੀ ਆ, ਮੋਤੀ ਨੂੰ ਖਾਂਦਾ। ਆਹਾਰ ਉਹਦਾ ਮੋਤੀ ਹੈ।
ਬਾਇਸ ਸੀਖ ਨਾ ਮਾਨੈ ਕਬਹੀ।
ਤਾਂ ਕਹਿੰਦੇ ਦੂਜੇ ਪਾਸੇ ਉਹਦੇ 1 ਲੱਖ, ਜਿਵੇਂ ਜ਼ਮੀਨ ਅਸਮਾਨ ਦਾ ਫਰਕ ਹੈ, ਇਹਦੇ ਵਰਗਾ ਹੈ ਇੱਕ ਬਗਲਾ। ਬਗਲੇ ਦਾ ਅਤੇ ਹੰਸ ਦਾ ਰੰਗ ਵੀ ਇੱਕੋ ਜਿਹਾ ਹੈ, ਉਹਦੀ ਚੁੰਝ ਵੀ ਇੱਕੋ ਜਿਹੀ ਹੈ, ਰੱਬ ਨੇ ਆਕਾਰ ਵੀ ਸਰੀਰ ਦਾ ਇੱਕੋ ਜਿਹਾ ਬਣਾਇਆ, ਪੈਰ ਉਹਨਾਂ ਦੇ ਜਿਹੜੇ ਪੰਜੇ ਨੇ ਤਕਰੀਬਨ ਇੱਕੋ ਜਿਹਾ। ਦੇਖਣ ਵਾਲਾ ਦੂਰੋਂ ਧੋਖਾ ਖਾ ਜਾਏਗਾ, ਪਹਿਚਾਣ ਨਹੀਂ ਕਰ ਸਕਿਆ ਕਿ ਬਗਲਾ ਕਿਹੜਾ ਅਤੇ ਹੰਸ ਕਿਹੜਾ। ਕਿਉਂਕਿ ਗੁਰਬਾਣੀ ਦਾ ਫੈਸਲਾ, ਹੰਸਾਂ ਦੇਖ ਤਰੰਦਿਆਂ ਬੱਗਾ ਤੇ ਆਇਆ ਚਾਉ। ਹੁਣ ਬੱਗਾ ਨੂੰ ਚਾਅ ਆਇਆ ਕਿ ਇਹ ਜਿਹੜੇ ਹੰਸ ਨੇ ਉਡਾਰੀ ਇਹ ਸਮੁੰਦਰ ਦੇ ਤੱਟ ਤੇ ਤਰਦੇ ਪਏ ਨੇ, ਸਮੁੰਦਰ ਦੇ ਵਿੱਚ ਜਾਂਦੇ ਨੇ, ਮੋਤੀ ਲੱਭ ਕੇ ਲੈ ਕੇ ਆਉਂਦੇ ਨੇ। ਅਸੀਂ ਬਗਲੇ ਛੱਪੜਾਂ ਤੇ ਰਹਿਣ ਵਾਲੇ, ਕੱਛੀਆਂ ਦੇ ਵਿੱਚ ਡੱਡੀਆਂ ਮੱਛੀਆਂ ਨੂੰ ਲੱਭਣ ਵਾਲੇ। ਤਾਂ ਜਦੋਂ ਉਹਨਾਂ ਨੇ ਹੰਸ ਨੂੰ ਵੇਖਿਆ ਕਿ ਤਾਂ ਸਰੋਵਰ ਤੇ ਰਹਿੰਦਾ, ਮਾਨ ਸਰੋਵਰ ਤੇ ਰਹਿੰਦਾ, ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਚਾਅ ਪੈਦਾ ਹੋਇਆ। ਸਾਡੀ ਚੁੰਝ ਸੇਮ ਸਾਡੇ ਵਰਗੀ ਹੈ ਹੰਸ ਦੀ, ਅਤੇ ਉਹਦਾ ਸਰੀਰ ਜਿਹੜਾ ਸਾਡੇ ਵਰਗਾ, ਸਰੀਰ ਦਾ ਆਕਾਰ, ਸਾਡੇ ਪੰਜੇ ਇੱਕੋ ਜਿਹੇ ਨੇ, ਸਰੀਰ ਦਾ ਪੰਖ ਸਾਡੇ ਵਰਗੇ ਨੇ, ਮਤਲਬ ਪੂਰਾ ਸਰੀਰ, ਪੂਰਾ ਚੁੰਝ ਅਤੇ ਚਿੱਟੇ ਬਗਲੇ ਨੇ, ਚਿੱਟੇ ਹੰਸ। ਤਾਂ ਬਗਲਿਆਂ ਨੂੰ ਦੇਖ ਕੇ ਬੜਾ ਚਾਅ ਆਇਆ। ਕਹਿੰਦੇ ਅਸੀਂ ਤਾਂ ਹੁਣ ਤੱਕ ਛੱਪੜਾਂ ਦੇ ਵਿੱਚ ਡੱਡੀਆਂ ਮੱਛੀਆਂ ਲੱਭਦੇ ਰਹੇ, ਅਤੇ ਸਾਡੇ ਨੇ ਜਿਹੜੇ ਇਹ ਹੰਸ ਸਿਰਫ ਸਾਡੇ ਵਰਗੇ ਨੇ, ਅਤੇ ਇਹਨਾਂ ਨੂੰ ਵੇਖ ਕੇ ਹੁਣ ਅਸੀਂ ਉਡਾਰੇ ਲਈਏ। ਅਤੇ ਇੱਕ ਔਗਣ ਹੈ।